ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਅੰਮ੍ਰਿਤਪਾਲ ਸਿੰਘ, ਜਿਹੜੇ ਕਿ ਪਿਛਲੇ ਸਾਲ ਅਪ੍ਰੈਲ ਮਹੀਨੇ ਤੋਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਉਹਨਾਂ ਨੂੰ ਲੈ ਕੇ ਵੱਖ-ਵੱਖ ਖਬਰਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਨੇ। ਕਦੀ ਅੰਮ੍ਰਿਤਪਾਲ ਸਿੰਘ ਵੱਲੋਂ ਇਹ ਇਲਜ਼ਾਮ ਲਗਾਏ ਜਾਂਦੇ ਆ ਕਿ ਉਹਨਾਂ ਨੂੰ ਜਿਹੜਾ ਖਾਣਾ ਵਾ ਉਹ ਸੁਚੱਜਾ ਨਹੀਂ ਦਿੱਤਾ ਜਾ ਰਿਹਾ, ਸੁੱਚਾ ਨਹੀਂ ਦਿੱਤਾ ਜਾ ਰਿਹਾ। ਜਿਹੜੇ ਖਾਣਾ ਬਣਾਉਣ ਵਾਲੇ ਆ ਉਹ ਜਿਹੜਾ ਵਾ ਉਹ ਸੇਵਨ ਕਰਦੇ ਆ ਤੰਬਾਕੂ ਦਾ, ਜਿਸ ਤੋਂ ਅੰਮ੍ਰਿਤਪਾਲ ਇਤਰਾਜ਼ ਕਰਦਾ ਕਿਉਂਕਿ ਇਹ ਪੂਰੇ ਸਿੱਖੀ ਬਾਣੀ ਦੇ ਵਿੱਚ ਆ, ਇਹ ਰਹੁ ਰੀਤਾਂ ਨੂੰ ਮੰਨਦੇ ਆ। ਇਸੇ ਦੌਰਾਨ ਬਹੁਤ ਸਾਰੀਆਂ ਖਬਰਾਂ ਅੰਮ੍ਰਿਤਪਾਲ ਦੇ ਨਾਲ ਜੁੜੀਆਂ ਆਉਂਦੀਆਂ। ਕਦੀ ਜਿਹੜਾ ਵਾ ਉੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਹ ਜਥੇਬੰਦੀ ਜਿਹੜੀ ਆ ਇਹ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਵੀ ਕਰਦੀ ਹੈ ਕਿ ਸਾਨੂੰ ਸਾਡੇ ਵਕੀਲਾਂ ਨਾਲ ਗੱਲ ਕਰਨ ਨਹੀਂ ਦਿੱਤੀ ਜਾ ਰਹੀ। ਕਦੀ ਇਹ ਮਾਮਲਾ ਉੱਠਦਾ ਹੈ ਕਿ ਇਹਨਾਂ ਨੂੰ ਪੰਜਾਬ ਸ਼ਿਫਟ ਕੀਤਾ ਜਾਣਾ ਚਾਹੀਦਾ। ਇਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਵੀ ਇਹੀ ਮੰਗ ਕਰਦੇ ਆ ਵੀ ਅੰਮ੍ਰਿਤਪਾਲ ਸਿੰਘ ਦੇ ਨਾਲ ਕਿਸੇ ਕਿਸਮ ਦੀ ਕੋਈ ਵੱਡੀ ਸਾਜ਼ਿਸ਼ ਜਿਹੜੀ ਆ ਉਹ ਹੋ ਸਕਦੀ ਆ, ਇਹਨੂੰ ਪੰਜਾਬ ਜਿਹੜਾ ਸ਼ਿਫਟ ਕਰ ਦੇਣਾ ਚਾਹੀਦਾ। ਹਾਲਾਂਕਿ ਅੰਮ੍ਰਿਤਪਾਲ ਸਮੇਤ ਜਿਹੜੇ ਇਹਨਾਂ ਦੇ ਸਾਥੀ ਆ, ਜਿਨ੍ਹਾਂ ਦੇ ਵਿੱਚ ਇਹਦੇ ਚਾਚਾ ਜੀ ਵੀ ਸ਼ਾਮਲ ਆ, ਇਹਨਾਂ ਦੇ ਉੱਤੇ NSA ਲੱਗੀ ਹੋਈ ਆ। ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਇਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। ਹੁਣ ਖਬਰ ਇਹ ਆ ਰਹੀ ਹੈ ਕਿ DGP GP Singh, ਜਿਹੜੇ ਅਸਾਮ ਪੁਲਿਸ ਦੇ DGP ਆ, ਉਹਨਾਂ ਨੂੰ ਇਹ ਇਤਲਾਹ ਮਿਲਦੀ ਹੈ ਕਿ ਅੰਮ੍ਰਿਤਪਾਲ ਦੀ ਸੈੱਲ ਦੇ ਵਿੱਚ ਜਿਹੜਾ ਕੁਝ ਇਕਵਿਪਮੈਂਟ ਪਏ ਹੋਏ ਆ। ਇਹ ਇਕਵਿਪਮੈਂਟ ਕੀ ਆ ਜੀ? ਮੋਬਾਈਲ ਫੋਨ ਨੇ, ਸਪਾਈ ਕੈਮਰਾ ਨੇ, ਕੁਝ ਹੋਰ ਜਿਹੜੇ ਰਿਕਾਰਡਰ ਡਿਵਾਈਸ ਆ ਇਹ ਪਏ ਹੋਏ ਆ। ਇਸੇ ਦੌਰਾਨ ਜਦੋਂ 17 ਫਰਵਰੀ 2024, ਯਾਨੀ ਇਸੇ ਸਾਲ ਇਹ ਇਨਵੈਸਟੀਗੇਟ ਕਰਦੇ ਆ, ਤਲਾਸ਼ੀ ਮੁਹਿੰਮ ਚਲਾਉਂਦੇ ਆ, ਇੱਕ ਅਭਿਆਨ ਚਲਾਉਂਦੇ ਆ, ਤਾਂ ਇਹਨਾਂ ਦੀ ਸੈੱਲ ਦੇ ਵਿੱਚੋਂ ਇਹ ਸਭ ਕੁਝ ਬਰਾਮਦ ਹੋ ਜਾਂਦਾ। ਜਦੋਂ ਬਰਾਮਦ ਹੋ ਜਾਂਦਾ ਤਾਂ ਫਿਰ ਜੇਲ੍ਹ ਸੁਪਰੀਟੈਂਡੈਂਟ ਨਿਪਿਨ ਦਾਸ ਨੂੰ ਜਿਹੜਾ ਉਹ ਸਸਪੈਂਡ ਕਰ ਦਿੱਤਾ ਜਾਂਦਾ। ਹੁਣ ਸਵਾਲ ਇਹ ਹੈ ਕਿ ਇਹ ਸਾਰਾ ਸਮਾਨ ਕਿੱਦਾਂ ਆਇਆ, ਇਹ ਇੱਕ ਜਾਂਚ ਦਾ ਵਿਸ਼ਾ। ਫਿਲਹਾਲ ਮੀਡੀਆ ਰਿਪੋਰਟਸ ਦੇ ਮੁਤਾਬਕ ਇਹਨਾਂ ਦੀ ਸੈੱਲ ਦੇ ਵਿੱਚੋਂ ਇਹੋ ਜਿਹਾ ਸਮਾਨ ਮਿਲਿਆ ਜਿਹਦੇ ਵਿੱਚ ਸਮਾਰਟਫੋਨਸ ਨੇ, ਸਿਮ ਕਾਰਡ ਨੇ, ਮੋਬਾਈਲ ਫੋਨ ਨੇ, ਸਪਾਈ ਕੈਮਰਾ ਨੇ। ਔਰ ਇਹ ਤੋਂ ਪਹਿਲਾਂ ਅੰਮ੍ਰਿਤਪਾਲ ਇਹ ਵੀ ਇਲਜ਼ਾਮ ਲਗਾਉਂਦੇ ਰਹੇ ਆ, ਇਹਨਾਂ ਦੀ ਸਾਰੀ ਜਥੇਬੰਦੀ, ਕਿ ਸਾਡੇ ਉੱਤੇ ਪੈਨੀ ਨਜ਼ਰ ਰੱਖੀ ਜਾ ਰਹੀ ਹੈ, ਈਵਨ ਕਿ ਵਾਸ਼ਰੂਮਸ ਦੇ ਵਿੱਚ, ਬਾਥਰੂਮਸ ਦੇ ਵਿੱਚ ਵੀ ਕੈਮਰੇ ਲਗਾਏ ਜਾ ਰਹੇ ਆ। ਇਹ ਇੱਕ ਜਿਹੜਾ ਬੜਾ ਜਿਹੜਾ ਇਹ ਇਲਜ਼ਾਮ ਲਗਾ ਰਹੇ ਸੀ, ਉਸੇ ਤਹਿਤ ਜਿਹੜਾ ਹੁਣ ਇਹ ਜਿਹੜੀ ਬਰਾਮਦਗੀ ਹੋਈ ਹੈ ਜਿਹਦੇ ਵਿੱਚ ਜੇਲ੍ਹ ਸੁਪਰਡੈਂਟ ਨਿਪਨ ਦਾਸ ਨੂੰ ਸਸਪੈਂਡ ਕਰ ਦਿੱਤਾ ਗਿਆ, ਇਹ ਇੱਕ ਆਪਣੇ ਆਪ ਦੇ ਵਿੱਚ ਤਫਤੀਸ਼ ਦਾ ਵਿਸ਼ਾ। ਦਰਅਸਲ ਵਾਰਿਸ ਪੰਜਾਬ ਦੇ ਜਥੇਬੰਦੀ ਅੰਮ੍ਰਿਤਪਾਲ ਦੇ ਉੱਤੇ ਪਿਛਲੇ ਸਾਲ ਮਾਰਚ ਮਹੀਨੇ ਤੋਂ ਜਿਹੜੀ ਹੈ ਕਾਰਵਾਈ ਸ਼ੁਰੂ ਕਰ ਦਿੱਤੀ ਸੀਗੀ ਪੰਜਾਬ ਪੁਲਿਸ ਨੇ ਇਹਨਾਂ ਨੂੰ ਫੜਨ ਦੀ। ਲਗਭਗ ਇੱਕ ਮਹੀਨਾ ਜਿਹੜੀ ਆ ਲੁਕਣਮੀਚੀ ਚੱਲੀ। ਕਦੀ ਤਸਵੀਰਾਂ ਸਾਹਮਣੇ ਆਈਆਂ ਜੀ ਅੰਮ੍ਰਿਤਪਾਲ ਜਿਹੜੇ ਆ ਉਹ ਦਿੱਲੀ ਦੀਆਂ ਸੜਕਾਂ ਤੇ ਘੁੰਮ ਰਹੇ ਆ, ਕਦੀ ਤਸਵੀਰਾਂ ਸਾਹਮਣੇ ਆਈਆਂ ਕਿ ਅੰਮ੍ਰਿਤਪਾਲ ਜਿਹੜੇ ਆ ਇਹ ਪਹਾੜਾਂ ਦੇ ਵਿੱਚ ਘੁੰਮ ਰਹੇ ਆ। ਔਰ ਇਸੇ ਦੌਰਾਨ ਅਖੀਰ ਇਹ ਖਬਰ ਸਾਹਮਣੇ ਆਉਂਦੀ ਆ ਵੀ ਅੰਮ੍ਰਿਤਪਾਲ ਆਪਣੇ ਪੂਰੇ ਬਾਣੇ ਦੇ ਵਿੱਚ ਰੋਡੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਉਹਨਾਂ ਦੀ ਦਸਤਾਰਬੰਦੀ ਵੀ ਹੋਈ ਸੀਗੀ ਜਦੋਂ ਉਹਨਾਂ ਨੂੰ ਵਾਰਿਸ ਪੰਜਾਬ ਦੇ ਜਥੇਬੰਦੀ ਦਾ ਮੁਖੀ ਐਲਾਨਿਆ ਗਿਆ ਸੀ, ਉਸੇ ਪਿੰਡ ਦੇ ਵਿੱਚ ਜਿਹੜਾ ਇੱਕ ਵੀਡੀਓ ਛਾਇਆ ਹੁੰਦਾ, ਉਸ ਤੋਂ ਬਾਅਦ ਇਹਨਾਂ ਦੀ ਗ੍ਰਿਫਤਾਰੀ ਹੋ ਜਾਂਦੀ ਹੈ ਤੇ ਇਹਨਾਂ ਨੂੰ NSA ਲਗਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ।
ਉਹ ਤੋਂ ਬਾਅਦ ਐਜੀਟੇਸ਼ਨ ਸ਼ੁਰੂ ਹੁੰਦੀ ਹੈ ਕਿ ਧੱਕਾ ਹੋ ਰਿਹਾ ਸਾਡੇ ਨਾਲ, ਸਾਨੂੰ ਨਜਾਇਜ਼ ਜਿਹੜਾ ਤੰਗ ਕੀਤਾ ਜਾ ਰਿਹਾ, ਸਾਡਾ ਖਾਣਾ ਨਹੀਂ ਸਹੀ ਹੈਗਾ, ਸਾਨੂੰ ਜਿਹੜਾ ਜੇਲ੍ਹ ਪ੍ਰਸ਼ਾਸਨ ਸਾਡੇ ਨਾਲ ਕੋਆਪਰੇਟ ਨਹੀਂ ਕਰਦਾ, ਸਾਡੇ ਤੇ ਤਸ਼ੱਦਦ ਹੋ ਰਹੀ ਹੈ, ਸਾਨੂੰ ਸਾਡੇ ਵਕੀਲਾਂ ਨਾਲ ਗੱਲ ਕਰਨ ਨਹੀਂ ਦਿੱਤੀ ਜਾਂਦੀ। ਇਹਨਾਂ ਦੇ ਵਕੀਲਾਂ ਨੇ ਵੀ ਕਈ ਵਾਰੀ ਇਹ ਜਿਹੜੀ ਗੱਲ ਸਾਂਝੀ ਕੀਤੀ ਸੀ ਵੀ ਸਾਡੇ ਉਹ ਕਲਾਇੰਟ ਆ, ਅਸੀਂ ਚਾਹੁੰਦੇ ਹਾਂ ਵੀ ਸਾਡੇ ਕਲਾਇੰਟ ਤੇ ਪਤਾ ਤਾਂ ਲੱਗੇ ਵੀ ਉਹ ਕਿਹੜੇ ਹਾਲ ਦੇ ਵਿੱਚ ਹੈ। ਔਰ ਹਾਲ ਹੀ ਦੇ ਵਿੱਚ ਇਹਨਾਂ ਦਾ ਜਿਹੜਾ ਪੂਰਾ ਪਰਿਵਾਰ ਆ, ਉਹ ਵੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਵਾ ਉਹ ਧਰਨੇ ਦੇ ਉੱਤੇ ਬੈਠਾ ਹੋਇਆ ਵੀ ਸਾਡੇ ਜਿਹੜੇ ਨੌਜਵਾਨ ਮੁੰਡੇ ਨੇ, ਇਹਨਾਂ ਨੂੰ ਤੁਸੀਂ ਪੰਜਾਬ ਸ਼ਿਫਟ ਕਰ ਦਿਓ, ਜਿਹੜੀ ਕਾਰਵਾਈ ਤੁਸੀਂ ਕਰਨੀ ਹੈ, ਜਿਹੜਾ ਕੇਸ ਤੁਸੀਂ ਚਲਾਉਣਾ, ਉਹ ਤੁਸੀਂ ਪੰਜਾਬ ਦੀਆਂ ਅਦਾਲਤਾਂ 'ਚ ਚਲਾਓ, ਇਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਕਰ ਦਿਓ। ਖੈਰ, ਇਹ ਸਭ ਦੇ ਵਿੱਚ ਜਿੱਥੇ ਅੰਮ੍ਰਿਤਪਾਲ ਹੋਣਾਂ ਨੇ ਖੁਦ ਇਲਜ਼ਾਮ ਲਗਾਏ ਸੀਗੇ ਕਿ ਸਾਡੇ ਇੱਥੇ ਜਿਹੜਾ ਵਾ ਇਹ ਕੈਮਰੇ ਬਹੁਤ ਜ਼ਿਆਦਾ ਸਾਡੇ ਉੱਤੇ ਲਗਾ ਦਿੱਤੇ ਗਏ ਆ, ਔਰ ਇਸੇ ਦੌਰਾਨ ਹੁਣ ਇਹ ਖਬਰ ਸਾਹਮਣੇ ਆਈ ਹੈ ਕਿ ਇਹਨਾਂ ਦੀ ਸੈੱਲ ਦੇ ਵਿੱਚੋਂ ਮੋਬਾਈਲ ਫੋਨ, ਸਪਾਈ ਕੈਮਰਾ ਜਿਹੜੇ ਸਾਹਮਣੇ ਆਏ। ਸੋ ਇੱਕ ਤਫਤੀਸ਼ ਦਾ ਵਿੱਚ ਆ। ਹੁਣ ਇਹਦੇ ਵਿੱਚ ਜਿਹੜੇ ਨਿਪਿਨ ਦਾਸ, ਜਿਹੜੇ ਸੁਪਰਡੈਂਟ ਜੇਲ੍ਹ ਸੀਗੇ ਸੈਂਟਰਲ ਜੇਲ੍ਹ ਡਿਬਰੂਗੜ੍ਹ ਦੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਮਾਮਲੇ ਦੀ ਤਫਤੀਸ਼ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ ਕਿ ਆਖਰ ਇਹ ਸਮਾਨ ਕਿੱਦਾਂ ਆਇਆ।
Subscribe to One India channel and never miss an update.